ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਔਰ ਜਥੇਵੰਦੀਆਂ ਵੱਲੋਂ ਅੱਜ ਲਾਡੂਵਾਲ ਟੋਲ ਪਲਾਜ਼ਾ ਨੂੰ ਮੁਕੰਮਲ ਤੌਰ ਤੇ ਬੰਦ ਕਰਵਾਉਣ ਦਾ ਐਲਾਨ ਕੀਤਾ ਗਿਆ ਸੀ ਇਸ ਸਮੇਂ ਅਸੀਂ ਲੁਧਾਨਾ ਦੇ ਲਾਡੂਵਾਲ ਟੋਲ ਪਲਾਗਾ ਤੇ ਮੌਜੂਦਾ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਇਹ ਉੱਤਰ ਭਾਰਤ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਲਾਡੂਵਾਲ ਟੋਲ ਪਲਾਜ਼ਾ ਜਿੱਥੇ ਪਿਛਲੇ 15 ਦਿਨਾਂ ਤੋਂ ਕਿਸਾਨ ਜਥੇਵੰਦੀਆਂ ਅਤੇ ਔਰ ਜਥੇਵੰਦੀਆਂ ਵੱਲੋਂ ਧਰਨਾ ਦਿੱਤਾ ਹੋਇਆ ਹੈ ਤੇ ਟੋਲ ਨੂੰ ਪੂਰੇ ਤਰੀਕੇ ਨਾਲ ਫ੍ਰੀ ਕਰਾਇਆ ਹੋਇਆ ਹੈ ਤੇ ਪਿਛਲੇ 15 ਦਿਨਾਂ ਤੋਂ ਜਿਹੜੇ ਵਾਹਨ ਨੇ ਇੱਥੋਂ ਬਿਨਾਂ ਟੋਲ ਦਿੱਤੇ ਜਾ ਰਹੇ ਹਨ ਅਤਿਆ ਜੀ ਨਾਲ ਜਿੱਥੇ ਬੰਦਿਆ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅੱਜ ਇਸ ਟੋਲ ਪਲਾਜ਼ਾ ਦੇ ਜੋ ਦਫ਼ਤਰ ਹਨ ਉਸ ਨੂੰ ਤਾਲਾ ਲਾਣਗੇ ਅਤੇ ਮੁਕੰਮਲ ਤੌਰ ਤੇ ਬੰਦ ਕਰਾ ਦੇਣਗੇ ਅਤੇ ਕੁਝ ਸਮਾਂ ਬਾਅਦ ਉਹਨਾਂ ਵੱਲੋਂ ਆਪਣੀ ਇੱਕ ਕਾਰਵਾਈ ਕੀਤੀ ਜਾਣੀ ਹੈ ਉਸ ਤੋਂ ਪਹਿਲਾਂ ਉਹਨਾਂ ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਆਣਗੇ ਜਿਨ੍ਹਾਂ ਨੇ ਉਹਨਾਂ ਕੋਲ ਮੰਗ ਪੱਤਰ ਲੈਣਾ ਹੈ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਇਹ ਨਹੀਂ ਚਾਹੀਦਾ ਦਫ਼ਤਰ ਨੂੰ ਤਾਲਾ ਨਹੀਂ ਲਾਣਾ ਬਲਕਿ ਜਿਹੜੇ ਟੋਲ ਬੂਥ ਹਨ ਉਹਨਾਂ ਨੂੰ ਬੰਦ ਕਰਾ ਕੇ ਸੋ ਆਪਣਾ ਧਰਨਾ ਸਮਾਪਤ ਕਰ ਦੇਣਗੇ ਹਾਂਜੀ ਸਭ ਤੋਂ ਪਹਿਲਾਂ ਮੇਰਾ ਨਾਮ ਹੋਇਆ ਤੇ ਕੀ ਅੱਜ ਪ੍ਰੋਗਰਾਮ ਤੁਹਾਡਾ ਹੈਗਾ ਹਾਂਜੀ ਮੇਰਾ ਨਾਮ ਦਲਬਖ ਸਿੰਘ ਗਿੱਲਾ ਸਟੇਟ ਪ੍ਰੈਜ਼ੀਡੈਂਟ ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ 15 ਦਿਨਾਂ ਤੋਂ ਧਰਨਾ ਲੱਗਿਆ ਟੂਲ ਪਲਾਜੇ ਦੇ ਇੱਥੇ ਦਿਨ ਭਰ ਰਾਤ ਚੱਲਿਆ ਵਾ ਇਹਦੇ ਵਾਧੇ ਰੇਟਾਂ ਨੂੰ ਲੈ ਕੇ ਜੋ ਕੁਝ ਕੀਤਾ ਗਿਆ ਔਰ ਅੱਜ ਉਹਦਾ ਅੰਤਮ ਦਿਨ ਆਜ ਜਿਹੜੇ 2 ਵਜੇ ਆਉਣਗੇ ਐਡੀਸੀ ਦਾ ਮੰਗ ਪੱਤਰ ਦੇ ਦਾਂਗੇ ਔਰ ਉਸ ਤੋਂ ਬਾਅਦ ਚਾਰੇ ਬੂਤਕੀਏ ਬਣੇ ਇਹਨਾਂ ਉੱਤੇ ਪੱਲੀਏ ਬੰਦਾਂਗੇ ਜਿੰਦਾ ਤੇ ਨਹੀਂ ਜਿੰਦਾ ਲੱਗ ਨਹੀਂ ਸਕਦਾ ਇਹਨਾਂ ਨੂੰ ਮੈਂ ਮੈਡਮ ਨੂੰ ਕੀ ਦੇਣਾ ਚਾਹੁੰਦਾ ਹਾਂ ਹਾਂ ਜਿਹੜੀਆਂ ਮੰਗਾ ਆਈਆਂ ਵੀ ਸਾਡੇ ਰੇਟ ਘਟਾ ਕੀਤੇ ਜਾਣ ਜਾਂ ਜੇ ਤੁਹਾਡੇ ਕੋਲੇ ਅਗਰ ਮਨਿਆਦ ਦਾ ਕਾਗਜ਼ ਹੈਗਾ ਮਨਿਆਦ ਹੈਗੀ ਹੈ ਤੁਹਾਡੀ ਤਾਂ ਫਿਰ ਇਹਦੇ ਰੇਟ ਘਟ ਕਰ ਲਓ ਰੇਟ ਘਟ ਕਰਕੇ ਚਲਾ ਲਓ ਆ ਵਰਨਣ ਅਹੀ ਚੱਲਣ ਨਹੀਂ ਦੇਣਾ ਤੇ ਮਤਲਬ ਤੇ ਪਲਾ ਤਾਲਾਂ ਦੀ ਗੱਲ ਕਰਨੇ ਸੀਗੇ ਤਾਲਈਆ ਵੀ ਜਦੋਂ ਆਪਾਂ ਉਹ ਤਾਲੇ ਦਰਵਾਜ਼ੇ ਹਨੀਏ ਤੇ ਫਿਰ ਉੱਤੇ ਪੱਲੀਆਂ ਬੰਦ ਦੇਾਂਗੇ ਮਤਲਬ ਜੱਤ 1 ਕਰੋੜ ਰੁਪਈਆ ਵਟਦੇ ਆ ਰੋਜ ਦਾ ਦਰਵਾਜ਼ੇ ਵੀ ਲਾ ਕੇ ਲੈ ਗਏ ਆਪਣੇ ਬੰਨ ਨੂੰ ਇਹਨਾਂ ਦੇ ਪੱਕਾ ਨਹੀਂ ਹੈਗਾ ਪੈਸੇ ਸਾਰੇ ਪੰਜਾਬ ਦੇ ਇਕੱਠੇ ਕਰ ਕਰ ਦਿੱਲੀ ਪਜਾਤੇ ਇਹਨਾਂ ਨੇ ਆ ਦੇਖੋ ਹਾਲ ਕੀ ਕੀਤਾ ਇਹਨਾਂ ਨੇ ਤੇ ਮੈਂ ਮੈਂ ਮਦਦ ਜਿਸ ਨੂੰ ਤਨਾਰੇ ਲੱਗ ਚੱਕਾ ਚੱਕ ਲੋਗੇ ਤੇ ਫਿਰ ਚੋਦਾ ਚਲੇਗਾ ਬੰਦ ਹੋ ਜਾਏਗਾ ਹਾਂ ਤੇਰਨਾ ਬਾਅਦ ਤੇਰਨਾ ਹੀ ਚੱਕ ਲੈ ਨਹੀਂ ਤੇਰਨਾ ਅਸੀਂ ਨਹੀਂ ਬਹਿਣਾ ਅਸੀਂ ਇੱਥੇ ਪੱਲੀਆਂ ਬਣ ਕੇ ਚੱਲ ਜਾਣਾ ਓਕੇ ਜੇ ਫੇਰ ਖੋਲ ਲਿਆ ਉਹ ਫੇਰ ਖੋਲ ਲਿਆ ਇਹ ਜੱਤੇ ਬੰਦੀਆਂ ਕਿਸਾਨ ਜੱਤੇ ਬੰਦੀਆਂ ਝੰਡਾ ਲਾ ਕੇ ਚੱਲ ਜਾਣ ਕਿ ਇਹਦੀ ਪਾਵਰ ਨਹੀਂ ਉਹਨੂੰ ਖੋਲੇ ਇਹੀਂ ਤੇ ਫੇਰ ਪੱਲੀ ਬਣ ਕੇ ਜਾਣਾ ਹਾਂ ਤੁਹਾਡੀ ਗੱਲ ਬਾਤ ਹੈ ਇਹ ਪ੍ਰਸ਼ਾਸਨ ਦਾ ਕੀ ਮੰਗ ਹਾਂ ਜੀ ਪ੍ਰਚਾਰ ਚਨ ਨਾਲ ਸਾਡੀ ਗੱਲ ਬਾਤ ਹੁੰਦੀ ਜਿਹੜਾ ਪ੍ਰਸ਼ਾਸਨ ਸਾਡੇ ਕੋਲ ਆਉਂਦਾ ਉਹ ਪੰਜਾਬ ਸਰਕਾਰ ਦਾ ਔਰ ਉਹਨਾਂ ਕੋਲੇ ਪਾਵਰ ਹੈ ਨਹੀਂ ਪਾਵਰ ਹੈ ਐਨਐਸੀ ਕੋਲੇ ਜਾ ਆਪਣੇ ਪਰ ਸਰਕਾਰ ਕੋਲੇ ਜੀ ਔਰ ਉਹ ਸਾਡਾ ਮੰਗ ਪੱਤਰ ਪਹਿਲਾਂ ਵੀ ਇੱਕ ਵਾਰੀ ਉਹਨਾਂ ਨੂੰ ਪਹੁੰਚਾ ਚੁੱਕੇ ਆ ਡੀਸੀ ਦਾ ਡੀਸੀ ਸਾਹਿਬ ਦਾ ਹਰਾਈ ਔਰ ਅੱਜ ਫੇਰ ਏ ਡੀਸੀ ਸਾਹਿਬ ਖੁਦ ਆਪ ਹੋਣਗੇ ਉਹ ਮੰਗ ਪੱਤਰ ਲੈ ਕੇ ਉਹਨਾਂ ਨੂੰ ਫੇਰ ਦੇਣਗੇ ਵੀ ਭਾਈ